12 ਕੁਇੰਟਲ ਜੀ।
ਹਾਂ,
ਇਹ ਝੋਟਿਆਂ ਦੇ ਵੇਟ ਚ ਬਾਗੀ ਜੀ ਫਿਰ ਇਹ।
ਝੋਟੇ ਤਾਂ ਛੋਟੇ ਕਰ ਦਿੰਦੀ ਆ, ਝੋਟੇ ਵਾਲੇ ਤਾਂ ਕਹਿੰਦੇ ਸਾਡੇ ਮੂਹਰੇ ਕਿਉਂ ਬੰਨੀ ਆ, ਤੂੰ ਪਰੇ ਕਰ ਲੈ।
ਹਾਂ ਜੀ, ਝੋਟੇ ਵਾਲੇ ਤਾਂ ਲਵੇ ਨਹੀਂ ਲਾਉਂਦੇ ਨਾ। ਇਹ ਫਿਰ ਡਾਕਟਰ ਸਾਹਿਬ ਕਿਸੇ ਝੋਟੇ ਦੇ ਬਰੋਬਰ ਖੜਾ ਕੇ ਦੇਖੀਏ ਜੀ ਫਿਰ ਇਹ।
ਹੈ ਉਹ ਝੋਟੇ ਵਾਲੇ ਪਹਿਲਾਂ ਹੀ ਕਹਿ ਦਿੰਦੇ ਇਹਨੂੰ ਪਰੇ ਕਰ ਲੈ, ਸਾਡੇ ਝੋਟੇ ਨੂੰ ਕਿਸੇ ਨੇ ਨਹੀਂ ਪੁੱਛਣਾ।
ਅੱਛਾ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਡਾਕਟਰ ਸਾਹਿਬ, ਠੀਕ ਹੋ ਜੀ?
ਹਾਂ ਬਿਲਕੁਲ ਵਧੀਆ।
ਕਿਵੇਂ ਚੱਲੀ ਜਾਂਦਾ ਜੀ ਮੇਲਾ ਆਪਣਾ?
ਮੇਲਾ ਬਹੁਤ ਵਧੀਆ ਚੱਲਦਾ ਜੀ BFA ਦਾ।
ਵਧੀਆ ਚੱਲੀ ਜਾਂਦਾ ਜੀ।
ਹਾਂ
ਤੇ ਡਾਕਟਰ ਸਾਹਿਬ, ਇਹ ਖੁੱਲੀ ਕਿਵੇਂ ਸਾਡਾ ਸੀ, ਇਹ ਮਾਰਦੀ ਮੂਰਦੀ ਜਾਂ ਕਿਸੇ ਹੋਰਾਂ ਪਰਾਂ ਨਹੀਂ ਜਾਂਦੀ ਹੈਗੀ ਜੀ?
ਨਹੀਂ ਜੀ, ਇਹ ਕਿਤੇ ਨਹੀਂ ਜਾਂਦੀ।
ਇਹ ਮਿਲਕ ਮਸ਼ੀਨ ਆਇਆ ਜੀ ਇਹ।
ਹਾਂਜੀ
ਤੇ ਡਾਕਟਰ ਸਾਹਿਬ, ਇੱਕ ਤੁਸੀਂ ਮਿਲਕ ਮਸ਼ੀਨ ਦੀ ਪਿੱਛੇ ਜੇ 15 ਡੰਗਾਂ ਦੀ ਚਵਾਈ ਕਰਾਈ ਹੈ ਜੀ, ਤੇ ਉਹ ਕੀ ਕਾਰਨ ਸੀਗਾ ਜੀ?
ਵੀਰੇ, ਉਹ ਇਸ ਕਰਕੇ ਚਵਾਈ ਤੀ ਕਿ ਲੋਕ ਤਾਂ ਕੁਛ ਦਵਾਈਆਂ ਖਾ ਕੇ ਚਵਾਉਂਦੇ ਆ, ਜਾਂ ਜੈਲਾਂ ਪਾ ਕੇ ਚਵਾਉਂਦੇ ਆ, ਜਾਂ ਕੋਈ ਨਾ ਕੋਈ ਧੱਕਾ ਕਰਦੇ ਆ ਪਸ਼ੂ ਦੇ ਨਾਲ।
ਹਾਂਜੀ। ਅੱਛਾ ਜੀ,
ਜੇ ਉਹ ਕਰਾਂਗੇ ਤਾਂ ਇੰਨਾ ਲੰਬਾ ਟਾਈਮ ਮੈਸਾਂ ਦੁੱਧ ਨਹੀਂ ਚੱਲਦੀਆਂ, ਵਿੱਚੋਂ ਦਬਣ ਘੁੱਟਣ ਹੋ ਜਾਂਦੀ ਆ।
ਠੀਕ ਹੈ ਜੀ, ਠੀਕ ਹੈ ਜੀ।
ਆਪਣੀ ਮੱਝ ਲਗਾਤਾਰ ਇੰਨੇ ਦੁੱਧ ਤੇ ਚੱਲੀ ਆ ਤੇ 8-0 ਫੈਟ ਤੀ।
8-0 ਫੈਟ ਤੇ ਜੀ 15 ਦਿਨਾਂ ਦੀ।
ਹਾਂਜੀ,
ਇਹ ਫਿਰ ਕਿੰਨੀ ਇਹਨੇ ਦੁੱਧ ਦੀ ਐਵਰੇਜ ਕਿੰਨੀ ਰਹੀ ਹੈ ਜੀ 15 ਟਾਈਮਾਂ 'ਚ ਜੀ?
19 ਕਿਲੋ 414 ਗ੍ਰਾਮ, 17 ਟਾਈਮ ਦੀ ਲੈਬ ਮਿਲ ਗਈ ਤੀ 19 ਕਿਲੋ।
19 ਕਿਲੋ 400 17 ਦੀ ਸੀ ਜੀ।
ਹਾਂਜੀ, ਆ ਜਾ ਪੁੱਤ ਓਏ, ਆ ਜਾ ਕਮਲੀ, ਆ ਜਾ ਵੀਰੇ, ਓਏ ਆ ਜਾ, ਆ ਚੱਲੀਏ,
ਠੀਕ ਹੈ ਜੀ। ਅੱਛਾ ਜੀ, ਇਹ ਮੈਂ ਐਡੀ ਵੱਡੀ ਕਰਕੇ ਜੀ ਆਪਾਂ ਕਹਿ ਲਈਏ ਵੀ ਪੂਰੀ ਤਕੜੀ ਕਰਕੇ ਜੀ ਇਹ ਤੁਸੀਂ।
ਆ ਜਾ ਪੁੱਤ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਇਹਦਾ ਜੀ weight ਕਿੰਨਾ ਕੁ ਹੋਊ ਡਾਕਟਰ ਸਾਹਿਬ ਇਹਦਾ?
ਵੇਟ ਹੋਊ 12 ਕੁਇੰਟਲ।
12 ਕੁਇੰਟਲ ਜੀ।
ਹਾਂ,
ਇਹ ਝੋਟਿਆਂ ਦੇ weight ਚ ਬਾਗੀ ਜੀ ਫਿਰ ਇਹ।
ਝੋਟੇ ਤਾਂ ਛੋਟੇ ਕਰ ਦਿੰਦੀ ਆ, ਝੋਟੇ ਵਾਲੇ ਤਾਂ ਕਹਿੰਦੇ ਸਾਡੇ ਮੂਹਰੇ ਕਿਉਂ ਬੰਨੀ ਆ, ਤੂੰ ਪਰੇ ਕਰ ਲੈ।
ਹਾਂ ਜੀ, ਝੋਟੇ ਵਾਲੇ ਤਾਂ ਲਵੇ ਨਹੀਂ ਲਾਉਂਦੇ ਨਾ। ਇਹ ਫਿਰ ਡਾਕਟਰ ਸਾਹਿਬ ਕਿਸੇ ਝੋਟੇ ਦੇ ਬਰੋਬਰ ਖੜਾ ਕੇ ਦੇਖੀਏ ਜੀ ਫਿਰ ਇਹ।
ਹੈ ਉਹ ਝੋਟੇ ਵਾਲੇ ਪਹਿਲਾਂ ਹੀ ਕਹਿ ਦਿੰਦੇ ਇਹਨੂੰ ਪਰੇ ਕਰ ਲੈ, ਸਾਡੇ ਝੋਟੇ ਨੂੰ ਕਿਸੇ ਨੇ ਨਹੀਂ ਪੁੱਛਣਾ।
ਅੱਛਾ ਜੀ, ਲਓ ਜੀ, ਕਹਿੰਦੇ ਐਡਾ ਖਤਰਾ ਹੈਗਾ ਵੀ ਲੋਕਾਂ ਨੂੰ ਮੈਸਾਂ ਝੋਟਿਆਂ ਨੂੰ ਝੋਟਿਆਂ ਦਾ ਖਤਰਾ ਹੁੰਦਾ, ਪਰ ਝੋਟੇ ਵਾਲਿਆਂ ਨੂੰ ਮੈਸਾਂ ਦਾ ਵੀ ਖਤਰਾ ਹੋ ਜਾਂਦਾ ਕਈ ਵਾਰ, ਜਦੋਂ ਕੋਈ ਇਹੋ ਜਿਹਾ ਆਪਾਂ ਕਹਿ ਲਈ ਪੁਰਾਣਾ ਪਾਪੀ ਕਹਿ ਸਕਦੇ ਵੀ ਆਪਾਂ, ਜਦੋਂ ਕੋਈ ਇਹੋ ਜਿਹਾ ਟੱਕਰ ਜੀ।
ਹੋਰ ਹਾਂ ਪੁੱਤ, ਹਾਂ ਹਾਂ,
ਤੇ ਡਾਕਟਰ ਸਾਹਿਬ, ਇਹਦੀ ਫਿਰ ਖੁਰਾਕ ਕੀ?
ਬਾਕੀ ਖੁੱਲੀ ਖੜੀ ਆ ਤੇਰੇ ਸਾਹਮਣੇ।
ਹਾਂਜੀ,
ਖੁਰਾਕ ਤਾਂ ਵੀਰੇ ਖਾਈ ਜਾਂਦੀ ਆ ਇਹ 15 ਕੁ ਕਿਲੋ ਦਾਣਾ, ਆਪਾਂ ਗੱਪ ਤਾਂ ਨਹੀਂ ਮਾਰਦੇ, ਖਵਾ ਸਕਦੇ ਆ ਅਗਲੇ ਦੇ ਸਾਹਮਣੇ, ਪਰ ਹੁਣ ਇਹਨੂੰ 8 ਕਿਲੋ ਦਾਣਾ ਦਿੰਨੇ ਆ।
15 ਕਿਲੋ ਦਾਣਾ ਜੀ। ਅੱਛਾ ਜੀ, ਹੁਣ ਇਹ ਕਿੰਨੇ ਟਾਈਮ ਦੀ ਸੂਈ ਹੋਈ ਹੈ ਜੀ ਇਹ?
ਹਾਂਜੀ, ਇਹਨੂੰ 5 ਮਹੀਨੇ ਹੋ ਗਏ ਵੀਰੇ ਸੂਈ ਨੂੰ।
ਤੇ ਗੱਭਣ ਕਰਤੀ ਜੀ ਦੁਬਾਰਾ?
ਨਹੀਂ ਜੀ, ਕਰੀ ਦੀ ਕੋਹੀਨੂਰ ਤੋਂ ਹਲੇ ਕਨਫਰਮ ਨਹੀਂ ਹੋਈ ਵੀ ਗੱਭਣ ਹੈਗੀ ਆ ਨਹੀਂ ਹੈਗੀ।
ਗੱਭਣ ਕਰੀ। ਅੱਛਾ ਜੀ, ਵੀ ਹੁਣ ਟੀਕਾ ਭਰਿਆ ਹੋਇਆ ਜੀ।
ਹਾਂਜੀ,
ਇਹ ਹੁਣ ਕਿੰਨਵੇਂ ਵਾਰ ਸੂ ਜੀ ਹੁਣ ਇਹ ਫਿਰ?
ਸਤਿ ਸ੍ਰੀ ਅਕਾਲ। ਇਹ ਚੌਥੇ ਸੂਏ ਵੀਰੇ।
ਚੌਥੇ ਸੂਏ ਜੀ।
ਹਾਂ,
ਤੇ ਉਹ ਮਾਗਰ ਹੁਣ ਇਹਦੇ ਬੱਚਾ ਕੀ ਹੈ ਜੀ?
SM 223 ਦਾ ਮੇਲ ਕਾਫ।
ਅੱਛਾ ਜੀ, ਮੇਲ ਕਾਫ ਆ ਗਿਆ ਜੀ।
ਹਾਂ
ਇਹ ਆ ਜਿਹੜਾ ਹੁਣ ਇਹਦੇ ਉੱਤੇ ਆ ਪਾਈ ਹੋਈ ਹੈ ਜੀ ਆ ਫੁਲਕਾਰੀ, ਇਹ ਕਿਹੜੀ ਫੁਲਕਾਰੀ ਹੈ ਇਹ?
ਹੂੰ, ਇਹ ਵੀਰੇ ਲਿਵੋਸਿਲ ਕੰਪਨੀ ਵਾਲਿਆਂ ਦੀ ਆ।
ਅੱਛਾ ਜੀ, ਕੰਪਨੀ ਵੱਲੋਂ ਆ ਜੀ ਇਹ।
ਉਹਨਾਂ ਨੇ ਆਪਦਾ ਪ੍ਰੋਡਕਟ ਲਿਵੋਸੈਲ ਆ ਜਿਹੜਾ ਇਹਦੀ ਮਸ਼ਹੂਰੀ ਵਾਸਤੇ ਪਵਾਈ ਆ।
ਅੱਛਾ ਜੀ, ਉਹਨਾਂ ਨੇ ਠੀਕ ਹੈ ਜੀ।
ਇਹ ਕੋਈ BFA ਵੱਲੋਂ ਨਹੀਂ, ਇਹ ਕੰਪਨੀ ਵੱਲੋਂ ਆ।
ਅੱਛਾ ਜੀ, ਇਹ ਕੰਪਨੀ ਵੱਲੋਂ ਆ ਬਾਈ, ਇਹ ਕੋਈ BFA ਵੱਲੋਂ ਨਹੀਂ ਹੈਗੀ।
ਹਾਂ
ਤੇ ਡਾਕਟਰ ਸਾਹਿਬ, ਉਰੇ ਤਾਂ ਨਹੀਂ ਇਹ ਕਿਸੇ ਕੰਪੀਟੀਸ਼ਨ 'ਚ ਪਾਈ ਜੀ ਇਹ?
ਨਾ ਵੀਰੇ, ਇਹ ਇੱਕ ਵਾਰੀ ਪਾਈ ਦੀ, ਉਦੋਂ ਕਿਹੜਾ ਇਹਨਾਂ ਨੇ ਫੁੱਲ ਦੇਤਾ, ਉਹ ਵੀ ਲਾ ਲਿਆ ਤੀ ਬਾਅਦ ਚ।
ਉਰੇ ਫਿਰ ਕਾਹਤੋਂ ਨਹੀਂ? ਅੱਛਾ ਜੀ, ਉਹ ਫੁੱਲ।
ਹਾਂ, ਪ੍ਰਧਾਨ ਜੀ ਨੇ ਖੁਦ ਫੁੱਲ ਪੱਟਿਆ ਤੀ ਇਹਦੇ ਮੱਥੇ ਚੋਂ।
ਅੱਛਾ ਜੀ, ਉਹ ਕੀ ਕਾਰਨ ਹੋ ਗਿਆ ਜੀ ਫਿਰ?
ਹਾਂਜੀ, ਕਹਿੰਦਾ ਜੀ ਸਾਡੇ ਮੇਲੇ ਦਾ ਸਹਿਯੋਗ ਕਰੋ, ਅਸੀਂ ਫੁੱਲ ਲਾ ਕੇ ਸਹਿਯੋਗ ਲੈਣਾ।
ਅੱਛਾ ਜੀ, ਠੀਕ ਹੈ ਜੀ।
ਹਾਂ, ਉਸ ਤੋਂ ਬਾਅਦ ਆਪਾਂ ਉਹ ਫੁੱਲ ਫਿਰ ਇਹਨਾਂ ਨੂੰ DFA ਮੇਲੇ ਕੁਰਕਸ਼ੇਤਰ ਤੇ PDFA ਤੋਂ ਲੈ ਕੇ ਦਿਖਾਇਆ ਵੀ ਆਉਂਦਾ ਕਿਵੇਂ ਆ।
ਤੇ ਫੁੱਲ ਲਾ ਲਿਆ ਹੈ ਜੀ। ਤੇ ਉਦੋਂ ਹਾਂਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਤੇ ਇਹਦੇ ਬੱਚਿਆਂ ਦਾ ਦੁੱਧ ਕਿੰਨਾ ਕੁ ਆ ਗਿਆ ਜੀ ਹੁਣ ਤੱਕ?
ਇਹਦੇ ਬੱਚੇ ਹਲੇ ਸੂਏ ਨਹੀਂ, ਪਹਿਲੇ ਸੂਏ ਝੋਟੀ ਸੂਣੀ ਹੈ ਇਹਦੀ।
ਅੱਛਾ ਜੀ, ਉਹ ਕਿੰਨੇ ਟਾਈਮ ਦੀ ਗੱਭਣ ਹੋ ਗਈ ਜੀ ਫਿਰ ਉਹ?
ਇਹਦੀ ਉਮਰ 6 ਸਾਲ ਹੀ ਆ ਹਲੇ।
ਅੱਛਾ ਜੀ, ਠੀਕ ਹੈ।
ਠੀਕ ਆ, ਝੋਟੀ ਅੱਜ 45 ਕੁ ਦਿਨਾਂ ਦੀ ਗੱਭਣ ਆ, ਗਾਹਾਂ ਨੂੰ ਤੁਹਾਨੂੰ ਦੁੱਧ ਚੋ ਕੇ ਦਿਖਾਵਾਂਗੇ।
ਅੱਛਾ ਜੀ, ਹਲੇ 45 ਦਿਨਾਂ ਦੀ ਦੁੱਧ ਆ ਤੇ ਆਉਂਦੇ ਮੇਲੇ ਤੱਕ ਆਪਾਂ ਕਹਿੰਦੇ ਵੀ ਦੁਬਾਰੇ ਗੱਭਣ ਹੋ ਪਾਉਂਗੇ ਜੀ ਹੁਣ ਮੇਲੇ 'ਚ ਫਿਰ ਜੀ।
ਹਾਂਜੀ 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 ਹਾਂਜੀ।
ਤੇ ਉਹ ਜਿਹੜੀ ਇਹਦੀ ਪਹਿਲੇ ਸੂਏ ਦੀ ਝੋਟੀ ਹੈ ਜੀ, ਉਹ ਕਿਹਦੇ ਕੋਲ ਡਾਕਟਰ ਸਾਹਿਬ ਉਹ?
ਉਹ ਝੋਟੀ ਵੀਰੇ ਗੁਰਮੀਤ ਸਿੰਘ ਆ ਰਾਮਪੁਰੀਆ, ਉਹਦੇ ਕੋਲੇ ਆ।
ਅੱਛਾ ਜੀ,
SM 354 ਦੀ ਆ।
ਠੀਕ ਹੈ ਜੀ।
ਦੀਵਾਲੀ ਵਾਲੇ ਪਟਾਕੇ ਚਲਾਵਾਂਗੇ, ਜਿਹੜਾ ਮਰਜ਼ੀ ਤਿਆਰ ਕਰ ਲੈ, ਗਾਹਾਂ ਨੂੰ ਚਵਾ ਕੇ ਦਿਖਾਵਾਂਗੇ।
ਅੱਛਾ ਜੀ, ਗਾਹਾਂ ਨੂੰ ਰਿਕਾਰਡ ਬਣਾਉਣਾ ਜੀ।
ਹਾਂਜੀ ਹਾਂਜੀ, ਜਿਹਦੇ ਮਿਲਕ ਮਸ਼ੀਨ ਦੀ ਧੀ ਦੁੱਧ ਦਿੰਦੀ ਆ।
ਠੀਕ ਹੈ ਜੀ। ਤੇ ਠੀਕ ਹੈ ਜੀ,
ਠੀਕ ਹੈ ਨਾ।
ਠੀਕ ਹੈ ਜੀ।
ਇੱਕ ਇਹ ਚੋਂ M29 ਦੀ ਆ, ਜਿਹਦੇ ਵਿੱਚ M29 ਦੀਂਦਾ ਵੀ ਨਹੀਂ ਹੈਗਾ ਵੀ ਖੜਾ ਕਿੱਥੇ ਆ।
ਹਾਂਜੀ, ਅੱਛਾ ਜੀ,
ਉਹ ਝੋਟੀ ਵੀ ਤੁਹਾਨੂੰ ਗਾਹਾਂ ਨੂੰ ਦਿਖਾਵਾਂਗੇ, ਜਿੱਦੇ ਆਪਾਂ ਰਿੰਗ 'ਚ ਪਾਵਾਂਗੇ ਫਿਰ ਬਾਹਰ ਨਹੀਂ ਆਉਂਦੀ।
ਠੀਕ ਹੈ ਜੀ। ਤੇ ਡਾਕਟਰ ਸਾਹਿਬ,
ਫਿਰ ਪਹਿਲਾ ਫੁੱਲ ਬਣਾ ਕੇ ਨਿਕਲੂ, ਓਨਾ ਚਿਰ ਪਾਉਣੀ ਨਹੀਂ।
ਅੱਛਾ ਜੀ, ਇਹੜਾ ਹੁਣ ਵਾਲਾ ਬੱਚਾ ਦੱਸ। ਤੇ ਹੁਣ ਜੀ ਇਹਦੇ ਬੱਚੇ ਫਿਰ ਇੱਥੇ ਆਏ ਹੋਏ ਆ ਜੀ ਰਿੰਗ
ਵੀਰੇ ਹੁਣ ਇਹਦੇ ਪਿੱਛੇ ਕੱਟਾ ਗਾ SM 223 ਦਾ, ਉਹ ਡਿਫੈਕਟਡ ਪੀਸ ਆ,
ਇਹ? ਠੀਕ ਹੈ ਜੀ।
ਕਿਉਂਕਿ ਉਹਦੇ ਟੈਸਟੀਕਲ ਟੇਢੇ ਆ, ਪਰ ਬੱਚੇ ਉਹਦੇ ਦੁੱਧ ਤਾਂ ਦੇਣਗੇ।
ਅੱਛਾ ਜੀ, ਹਾਂਜੀ, ਉਹ ਬਿਊਟੀ 'ਚ ਨਹੀਂ ਆਉਣਾ ਹੈਗਾ।
ਠੀਕ ਹੈ ਨਾ, ਉਹ ਬਰੀਡ ਕੰਪੀਟੀਸ਼ਨ ਨਹੀਂ ਜਿੱਤਦਾ, ਇਸ ਕਰਕੇ ਆਪਾਂ ਉਹਨੂੰ ਪਾਲਣਾ ਨਹੀਂ।
ਅੱਛਾ ਜੀ,
ਜਿਹੜਾ ਭਰਾ ਨੇ ਲਿਜਾਣਾ ਚਾਹਵੇ, ਜਦੋਂ ਦੁੱਧੋਂ ਹਟ ਗਿਆ ਭਾਵੇਂ ਫ੍ਰੀ ਲੈ ਜੇ, ਆਪਾਂ ਖਰਚਾ ਵੀ ਨਹੀਂ ਲੈਣਾ।
ਅੱਛਾ ਜੀ,
ਮੱਝਾਂ ਦੀ ਬਰੀਡਿੰਗ ਕਰਾਵੇ, ਕ੍ਰੋਸਿੰਗ ਵਧੀਆ ਆਊਗੀ।
ਠੀਕ ਹੈ ਜੀ,
ਉਹ ਇੱਕ ਫਿਜ਼ੀਕਲ ਨੁਕਸ ਆ।
ਠੀਕ ਹੈ ਜੀ ਡਾਕਟਰ ਸਾਹਿਬ। ਤੇ ਉਹਦਾ ਵੀ ਕੋਈ ਇਲਾਜ ਹੈ ਨਹੀਂਗਾ।
ਠੀਕ ਹੈ ਨਾ।
ਤੇ ਉਰੇ
ਬਾਕੀ ਭਰਾਵਾਂ ਨੇ ਬਥੇਰੇ ਟੀਕੇ ਲਵਾ ਲਏ, ਸਾਰਿਆਂ ਦੇ ਘਰੇ ਝੋਟੀਆਂ ਨੇ, ਦੁੱਧ ਚੋ ਕੇ ਦਿਖਾਇਆ ਕਰੋ, ਗੱਲਾਂ ਹੀ ਨੇ, ਚੋ ਚੂ ਕੇ ਕੋਈ ਨਹੀਂ ਦਿਖਾਉਂਦੇ।
ਲਓ ਜੀ, ਡਾਕਟਰ ਸਾਹਿਬ ਨੇ ਵੱਡਾ ਐਲਾਨ ਕਰਤਾ ਵੀ ਜੇ ਕਿਸੇ ਨੇ ਲੈ ਕੇ ਜਾਣਾਗਾ ਝੋਟਾ, ਉਹ ਲਿਜਾ ਸਕਦਾ ਘੱਟ।
ਝੋਟੇ ਹਰੇਕ ਦੀ ਝੋਟੀ 23 ਪਲੱਸ ਦਿੰਦੀ ਆ, ਪਰ ਚਵਾਉਂਦੇ ਚਵਾਉਂਦੇ ਕੋਈ ਨਹੀਂ। ਆ ਮਾਰਦੀ ਨਹੀਂ, ਉੱਥੇ ਜਾਊ ਆਪਦੇ ਬੱਚੇ ਕੋਲੇ।
ਹਾਂਜੀ, ਤੇ ਜੇ ਕਿਸੇ ਨੇ ਡਾਕਟਰ ਸਾਹਿਬ ਦੇ ਮਿਲਕ ਮਸ਼ੀਨ ਦਾ ਕੱਟਾ ਗਾ ਜਿਹੜਾ ਲੈ ਕੇ ਜਾਣਾਗਾ, ਤਾਂ ਉਹ ਚਾਹੇ ਫ੍ਰੀ ਲੈ ਜੇ, ਪਰ ਬੰਦਾ ਪਾਲਣ ਵਾਲਾ ਹੋਵੇ ਵੀ ਅੱਗੇ ਬਰੀਡ ਤੇ ਸੁਧਾਰ ਕਰਨ ਵਾਲਾ ਹੋਵੇ।
ਹਾਂਜੀ ਹਾਂਜੀ,
ਤਾਂ ਦੇਖ ਸਕਦੇ ਹੋ ਤੁਸੀਂ ਪਿੱਠ ਪੁੜਾ ਕਿੰਨਾ ਜ਼ਿਆਦਾ ਚੌੜਾ ਗਾ ਤੇ ਲੇਵਾ ਲੂਵਾ ਵੀ ਵਧੀਆ, ਕਿਉਂਕਿ 4 ਮਹੀਨਿਆਂ ਦੀ ਸੂਈ ਹੋਈ ਹੈਗੀ ਤਾਂ ਕਰਕੇ ਵੀ
ਗੱਲ ਜੀ
6 ਮਹੀਨੇ, 6
6 ਮਹੀਨਿਆਂ ਦੀ ਹੈ ਜੀ।
ਮੈਨੂੰ ਬਾਈ ਵੀਡੀਓ ਮੈਂ ਸ਼ੇਅਰ ਕਰੂੰਗਾ ਇਹ ਤੇਰੀ।
ਮਹੀਨੇ ਹੋਣ ਵਾਲੇ ਆ
ਠੀਕ ਹੈ ਜੀ
ਜੇ ਨਾ
ਜੂਨ ਚ ਸੂਈ।
ਡਾਕਟਰ ਸਾਹਿਬ,
10 ਲੱਖ ਅੱਜ ਰਾਤ ਰਾਤ ਨੂੰ ਚਲਾਤੀ, ਕੱਲ ਤੜਕੇ ਨੂੰ ਕਹਿੰਦੀ ਵੀ ਕੀ ਹੁੰਦਾ, ਤੇਰਾ ਚੈਨਲ ਹੀ ਪਾਸ ਕਰ ਦੇਣਾ, ਹੋਰ ਤਾਂ ਛੱਡ ਪਰੇ।
ਠੀਕ ਹੈ ਜੀ ਡਾਕਟਰ ਸਾਹਿਬ। ਲਓ ਜੀ, ਡਾਕਟਰ ਸਾਹਿਬ ਨੇ ਵੱਡਾ ਐਲਾਨ ਕਰਤਾ, ਕਹਿੰਦੇ ਚੈਨਲ ਪਾਸ ਕਰ ਦੇਣਾ।
ਠੀਕ ਹੈ, ਚੈਨਲ ਦਾ ਨਾਮ ਕੀ ਆ?
ਠੀਕ ਹੈ ਜੀ ਡਾਕਟਰ ਸਾਹਿਬ, Kisan Mindset ਹੈ ਜੀ।
ਕਿਸਾਨਾਂ ਦਾ ਦਿਮਾਗ ਸੈੱਟ ਕਰਦਾ ਇਹ, ਠੀਕ ਹੈ ਨਾ।
ਹਾਂਜੀ
ਉਹ ਆਪਾਂ ਇਸ ਵੀਡੀਓ 'ਚ ਕਰਤਾ ਕਿ ਝੋਟੇ ਵਾਲਿਆਂ ਨੇ ਝੋਟੇ ਰੱਖਿਆ ਤਾਂ ਝੋਟੀਆਂ ਦਾ ਦੁੱਧ ਚਬਾਓ, ਕੱਲੇ ਲੋਕਾਂ ਨੂੰ ਪੁੱਛਣ ਚੱਕ ਕੇ ਕਹਿੰਦਾ ਟੈਸਟੀਕਲ ਨਾ ਦਿਖਾਓ।
ਹਾਂਜੀ, ਨਹੀਂ ਸਹੀ ਗੱਲ ਹੈ ਡਾਕਟਰ ਸਾਹਿਬ। ਤੇ ਇਹ ਡਾਕਟਰ
ਠੀਕ ਆ, ਬਿੰਦ ਕੁ ਬਾਅਦ ਕਹਿ ਦਿੰਦੇ ਆ ਇਹਦੇ ਆਹ ਸਿੱਧੇ ਆ, ਇਹਦੇ ਆਹ ਸਿੱਧੇ ਆ, ਦੁੱਧ ਦੱਧ ਨਹੀਂ ਚਬਾਉਂਦੇ।
ਠੀਕ ਹੈ, ਹਾਂਜੀ। ਤੇ ਮੈਂ ਪਹਿਲਾਂ ਵੀ ਇੱਥੇ ਗੱਲ ਕਰ ਰਿਹਾ ਸੀਗਾ ਵੀ ਇਕੱਲੇ ਵੀ ਟੈਸਟੀਕਲ ਨਾ ਦੇਖਿਆ ਕਰੋ ਤੁਸੀਂ, ਦੁੱਧ ਵੀ ਦੇਖਿਆ ਕਰੋ ਤੇ ਧੀਆਂ ਦਾ ਦੁੱਧ ਦੇਖਿਆ ਕਰੋ ਤੁਸੀਂ।
ਅੰਦਰ ਤੁਸੀਂ ਲੈਮ ਜਿਹੜੀ ਚਵਾਈ ਹੋ ਰਹੀ ਆ ਉਹਦੇ ਵਿੱਚ ਇਹ ਦੇਖੋ ਵੀ ਕਿੰਨੇ ਝੋਟਿਆਂ ਦੀਆਂ ਝੋਟੀਆਂ ਆਈਆਂ ਤੇ ਆਏ ਸਾਲ ਤੁਸੀਂ ਕਿੰਨੇ ਟੀਕੇ ਲਾਉਂਦੇ ਹੋ।
ਸਹੀ ਗੱਲ ਹੈ ਡਾਕਟਰ ਸਾਹਿਬ। ਨਹੀਂ ਕਈ ਲੋਕਾਂ ਕੋਲ 10-10 20-20 ਝੋਟੇ ਤੱਕ ਖੜੇ ਆ।
ਅੰਦਰ ਜਿੰਨੀਆਂ ਝੋਟੀਆਂ ਖੜੀਆਂ ਉਹਦੇ ਵਿੱਚੋਂ ਆਪਾਂ ਨੂੰ ਮੰਨ ਲਾ 25-30 ਮੱਝਾਂ ਦੇ ਵਿੱਚੋਂ ਇੱਕ ਦੋ ਝੋਟਿਆਂ ਦੇ ਪਿਓ ਦਾ ਪਤਾ ਹੋਊਗਾ ਵੀ ਆਹ ਝੋਟੀਆਂ ਫਲਾਨੇ ਦੀਆਂ ਨੇ, ਨਹੀਂ ਤਾਂ ਲਾ ਪਤਾ ਗਿਆ, ਉਹ ਪਤਾ ਹੀ ਨਹੀਂ ਆਪਾਂ ਨੂੰ।
ਠੀਕ ਹੈ ਜੀ,
ਜਦੋਂ ਪਿਓ ਦਾ ਨਹੀਂ ਪਤਾ ਆਪਾਂ ਸੀਮਨ ਕਿਹਦਾ ਲਾਵਾਂਗੇ।
ਹਾਂਜੀ। ਨਹੀਂ ਸਹੀ ਗੱਲ ਹੈ ਡਾਕਟਰ ਸਾਹਿਬ, ਕਿਉਂਕਿ ਉਹਨਾਂ ਦਾ ਪਤਾ ਹੀ ਨਹੀਂ ਲੱਗਦਾ ਵੀ ਜੀ ਕਿੱਥੇ ਚੱਲ ਰਿਹਾ ਹੈਗਾ ਦੁੱਧ, ਵੀ ਕਿਹੜੇ ਆਪਾਂ ਕਹਿ ਲਈਏ ਵੀ ਸਾਨ ਆ ਜਿਹੜਾ ਵੀ ਵੱਧ ਧੀਆਂ ਵਧੀਆ ਦਿੰਦਾ, ਕਿਹਦੀਆਂ ਧੀਆਂ ਵੱਧ ਦੁੱਧ ਤੇ ਜਾਂਦੀਆਂ ਨੇਗੀਆਂ।
ਹਾਂਜੀ ਹਾਂਜੀ, ਹਾਂ ਇਹੀ ਤਾਂ ਗੱਲ ਹੈ, ਇਹੀ ਤਾਂ ਆਪਾਂ ਨੂੰ ਚਾਹੀਦਾ
ਠੀਕ ਹੈ ਜੀ, ਹਾਂਜੀ ਹਾਂਜੀ ਡਾਕਟਰ ਸਾਹਿਬ। ਤੇ ਡਾਕਟਰ ਸਾਹਿਬ ਫਿਰ ਗੋਪੀ ਦਾ ਸੀਮਨ ਜੀ ਆਪਣੇ ਕੋਲ ਹੈਗਾ ਜੀ ਉਰੇ ਮੇਲੇ 'ਚ?
ਹੈਗਾ, ਅਵੇਲੇਬਲ ਆ ਵੀਰੇ।
ਠੀਕ ਹੈ ਜੀ।
ਹਾਂ।
ਕੋਈ ਰੇਟ ਨਹੀਂ ਜ਼ਿਆਦਾ, 300 ਰੁਪਿਆ ਰੇਟ ਆ, 200-300 ਡਾਕਟਰ ਨੇ ਲੈਣਾ ਹੁੰਦਾ, 700-800 ਰੁਪਈਏ 'ਚ ਤੁਹਾਡੇ ਘਰੇ ਇਹੀ ਜਿਹੀ ਮੱਝ ਪੈਦਾ ਹੋ ਸਕਦੀ ਆ ਜੇ ਕਰਨੀ ਚਾਹੋ।
ਤੇ ਜੇ ਕੋਈ ਭਰਾ ਠੀਕ ਹੈ। ਲਓ ਬਈ, ਡਾਕਟਰ ਸਾਹਿਬ ਨੇ ਸਾਰਾ ਜਿਹੜਾ ਆਪਾਂ ਵੀ ਟੀਕੇ ਦੇ ਰੇਟ ਦਾ ਵੀ ਓਹਲਾ ਨਹੀਂ ਰੱਖਿਆ ਹੈਗਾ।
ਆਪਦੇ ਨੇੜੇ ਦਾ ਡਾਕਟਰ ਜਿਹੜਾ ਤੁਹਾਡੇ ਕੋਲੇ ਹੁੰਦਾ, ਸਾਡੇ ਪਿੱਛੇ ਨਾ ਭੱਜੋ, ਉਹਨੂੰ ਸੱਦੋ, ਉਹਨੂੰ ਕਹਿ ਭਾਈ ਟੀਕੇ ਲਿਆ ਕੇ ਲਾ।
ਠੀਕ ਹੈ ਜੀ।
300 ਦਾ ਟੀਕਾ ਮਿਲਦਾ, 400 ਤੋਂ ਫੀਸ ਲੈ ਲਾ, ਸਾਡੀ ਮੱਝ ਦੇ ਟੀਕਾ ਭਰ ਦੇ। ਉਹਨੂੰ ਇਹਨਾਂ ਕਿਹਾ ਕਰੋ ਕੋਈ 150 ਚ ਭਰ ਦੇ, ਫਿਰ ਉਹ ਤੁਹਾਡੇ 20 ਰੁਪਈਏ ਵਾਲਾ ਲਾਊਗਾ, ਕਿਉਂਕਿ ਜੇ 20 ਵਾਲਾ ਲਾਊਗਾ ਤਾਂ ਉਹਨੂੰ 130 ਬਚ ਗਏ।
ਸਹੀ ਗੱਲ ਹੈ ਜੀ। ਹਾਂਜੀ, ਨਹੀਂ ਸਹੀ ਗੱਲ।
ਜੇ ਤੁਹਾਡੇ 300 ਵਾਲਾ ਲਾਊਗਾ, ਬਚਦਾ ਉਹਨੂੰ ਫੇਰ ਵੀ 100 ਵੀ ਆ, ਉਹ ਕਿਉਂ ਖਰਚ ਕਰੇ 300 ਵੱਧ? ਫਿਰ ਉਹ 20 ਵਾਲਾ ਹੀ ਲੈ ਲੈਂਦਾ।
ਨਹੀਂ ਸਹੀ ਗੱਲ ਆ ਜੀ। ਤੇ ਆਹ ਇਕੱਠ ਦੇਖ ਸਕਦੇ ਤੁਸੀਂ ਬਾਈ ਆਲੇ ਦੁਆਲੇ ਕਿੰਨਾ ਹੋ ਰਿਹਾ, ਤੇ ਬਾਈ ਹੋਰੀ ਸਾਰੇ ਆਏ ਖੜੇ ਆਗੇ। ਤੇ ਡਾਕਟਰ ਸਾਹਿਬ, ਉਰੋਂ ਜੇ ਕਿਸੇ ਆਪਣੇ ਭਰਾ।
ਆਹ ਦੇਖ ਲਾ, ਆਹ ਕੱਟਾ ਗਾ, ਇੰਨੇ ਟੈਸਟੀਕਲ ਟੇਢੇ, ਹੋਰ ਕਿਤੇ ਨੁਕਸ ਨਹੀਂ ਕੱਟੇ ਦੇ।
ਅੱਛਾ ਜੀ, ਲਓ ਜੀ, ਆਹ ਦੇਖ ਸਕਦੇ ਤੁਸੀਂ ਵੀ ਹਲਕੇ।
ਹੋ ਸਕਦਾ ਇਹ ਵੀ ਟਾਈਮ ਪਾ ਕੇ ਸਿੱਧੇ ਹੋ ਜਾਣ।
ਹਾਂਜੀ, ਤੇ ਆਹ ਦੇਖ ਸਕਦੇ ਵੀ ਹਲਕੇ ਜਿਹੇ ਟੇਢੇ ਆ, ਕੋਈ ਨਾ ਆਪਾਂ ਬੇਮਲੂਮੇ ਜੇ ਕਹਿ ਸਕਦੇ ਹਾਂ, ਕੋਈ ਬਾਹਲਾ ਹੋ ਨਹੀਂ ਹੈਗਾ। ਤੇ ਡਾਕਟਰ ਸਾਹਿਬ, ਫਿਰ ਇਹਦੀ ਕੱਟੇ ਦੀ ਜੀ ਖੁਰਾਕ ਹੁਣ ਕੀ ਰਹਿੰਦੀ ਹੈ ਜੀ?
ਆਪਦੀ ਮਾਂ ਨਾਲ ਹੀ ਖਾ ਲੈਂਦਾ ਜਾਂ ਚਾਰ ਚੂਰ ਖਾਈ ਜਾਂਦਾ ਘਰੇ, ਦੂਜੇ ਨਾਲ ਕੱਖ ਖਾਈ ਜਾਂਦਾ
ਅੱਛਾ ਜੀ, ਕੋਈ ਐਕਸਟਰਾ ਖੁਰਾਕ ਨਹੀਂ ਹੈਗੀ ਜੀ ਕੋਈ ਬਾਹਲੀ।
ਨਾ।
ਠੀਕ ਹੈ ਜੀ ਡਾਕਟਰ ਸਾਹਿਬ। ਤੇ ਡਾਕਟਰ ਸਾਹਿਬ ਤੇ ਲਓ ਜੀ, ਹਾਂ ਦੇਖ ਆਉਣ ਦੇ ਮੇਲਾ ਜੀ, ਉਹ ਦੇਖ ਸਕਦੇ ਹੋ ਬਈ ਕੱਲੀ ਕੱਲੀ ਤੁਰੀ ਜਾਂਦੀ ਹੈਗੀ ਜਮਾ, ਆਪਾਂ ਜਿਵੇਂ ਕਹਿੰਦੇ ਹੁੰਦੇ ਨੇ ਬੇਖੌਫ ਹੋ ਕੇ ਵੀ ਠੰਡੇ।
ਕੋਈ ਨਾ ਕੋਈ ਨਾ, ਮੁੜਿਆ ਆਊ ਦੇ ਆਉਣ ਦੇ ਗੇੜਾ ਨਾਲ ਵਗ ਜਾ ਇਹਦੇ।
ਡਾਕਟਰ ਸਾਹਿਬ ਨੇ ਵੀ ਐਂ ਛੱਡ ਰੱਖਿਆ, ਕਿਉਂਕਿ ਨਾ ਤਾਂ ਇਹਨੇ ਮਾਰਨਾ ਨਾ ਇਹਨੇ ਕਿਸੇ ਪਾਸੇ ਹੋ ਜਾਣਾ। ਤੇ ਦੇਖ ਸਕਦੇ ਹੋ ਪਿੱਠ ਪੁੜਾ ਕਿੱਡਾ ਜ਼ਿਆਦਾ ਚੌੜਾ ਹੈਗਾ ਯਾਰ। ਤੇ ਆਹ ਦੇਖ ਸਕਦੇ ਹੋ ਬਈ ਤੁਸੀਂ। ਲਓ ਜੀ, ਆ ਕੇ ਖੜ ਗਏ ਹੈਂ ਬਈ।
ਇਹ ਵੀ ਰਿੰਗ ਦੇਖਦੀ ਆ ਤੜਕੇ ਦੀ, ਰਿੰਗ ਦੇਖਦੀ ਆ ਮੈਂ ਕਿਹਾ ਤੜਕੇ ਦੀ।
ਹਾਂ, ਤੜਕੇ ਦੀ ਡਾਕਟਰ ਸਾਹਿਬ ਨੇ ਰਿੰਗ ਦੇ ਲਵੇ ਲਾ ਰੱਖਿਆ ਤੇ ਰਿੰਗ ਦੇਖ ਰਹੀ ਹੈ ਵੀ ਕਿਹੜੀ ਮੱਝ ਫਸਟ ਆ, ਕਿਹੜੀ ਸੈਕਿੰਡ ਆ, ਕਿਹੜਾ ਝੋਟਾ ਕਿੱਥੇ ਜੇ ਜਾਂਦਾ ਹੈਗਾ। ਤੇ ਦੇਖ ਸਕਦੇ ਹੋ ਤੁਸੀਂ, ਤੇ ਜਿੱਥੇ ਜਾ ਕੇ ਖੜ ਜਾਂਦੀ ਆ ਫੋਟੋਆਂ ਖਿਚਾਉਣ ਵਾਲਿਆਂ ਦੀ ਲਾਈਨ ਲੱਗ ਜਾਂਦੀ ਆ। ਆਹ ਦੇਖ ਸਕਦੇ ਹੋ ਤੁਸੀਂ, ਕੋਈ ਫੋਟੋਆਂ ਖਿਚਾਉਂਦਾ, ਕੋਈ ਫੋਟੋਆਂ ਖਿੱਚਦਾ ਹੈਗਾ। ਤੇ ਟੈਗ ਨੰਬਰ ਇਹਦਾ ਦੱਸ ਦਿੰਦਾ ਤੁਹਾਨੂੰ ਆਪਾਂ, 210012 ਤੇ 200 ਫਿਰ 00 ਫਿਰ 8। ਤੇ ਆਹ ਦੇਖ ਸਕਦੇ ਹੋ ਤੁਸੀਂ ਬਾਈ। ਤੇ ਲਓ ਜੀ, ਆਹ ਦੇਖੋ, ਆਹ ਨਾੜਾ ਨੂੜਾ ਵੀ ਦੇਖ ਸਕਦੇ ਹੋ ਤੁਸੀਂ ਲੇਵੇ ਦੇ ਵਿੱਚ। ਇਹ ਕਹਿੰਦੇ 4 ਮਹੀਨਿਆਂ ਦੀ ਸੂਈ ਹੋਈ ਹੈਗੀ ਤੇ
22 ਜੂਨ ਨੂੰ ਸੂਈ ਸੀ।
22 ਜੂਨ ਨੂੰ ਸੂਈ ਤੀ। ਤੇ ਬਾਕੀ ਤੁਸੀਂ ਆਪਦਾ ਅੰਦਾਜ਼ਾ ਆਪ ਲਾ ਸਕਦੇ ਹੋਗੇ ਵੀ ਕਿੰਨੇ ਕੁ ਦਿਨ ਹੋ ਗਏ 22 ਜੂਨ ਦੀ। ਤੇ ਡਾਕਟਰ ਸਾਹਿਬ ਦੇ ਚੈਨਲ ਤੇ ਹੋ ਸਕਦਾ ਵੀ ਲਾਈਵ ਵੀ ਹੋ ਗਈ ਸੀ, ਹਨਾ ਬਾਈ?
ਹੈਲੋ।
ਤੇ ਲਾਈਵ ਹੋਏ ਸੀਗੇ ਫੇਸਬੁੱਕ ਦੇ ਉੱਤੇ, ਡਾਕਟਰ ਸਾਹਿਬ ਦੇ ਚੈਨਲ ਤੇ ਤੁਸੀਂ ਦੇਖ ਸਕਦੇ ਹੋ ਗੋਪੀ ਵਨ ਮੋਹਰਾ ਬੁੱਲ ਚੈਨਲ ਦੇ ਉੱਤੇ। ਤੇ ਠੀਕ ਆ ਜੀ ਦੋਸਤੋ, ਤੇ ਇਕੱਠ ਦੇਖ ਲਓ, ਮੱਝ ਹੈ ਨਹੀਂ ਫੇਰ ਵੀ ਸਟੋਰੀ ਦੇ ਉੱਤੇ ਇੰਨਾ ਇਕੱਠ ਹੈਗਾ। ਤੇ ਆਹ ਹੁੰਦੀ ਹੈ ਨਾਮੀ ਬੰਦੇ, ਇਨਾਮਦਾਰ ਬੰਦੇ, ਇਮਾਨਦਾਰ ਬੰਦੇ ਦੀ ਆਪਾਂ। ਤੇ ਉਹ ਬਾਕੀ ਬਾਈ ਰਿਕਾਰਡ ਦੇਖ ਸਕਦੇ ਹੋ ਵੀ ਕਿਹੜੇ ਦਿਨ ਕਿੰਨਾ ਕੱਢਿਆ ਹੈਗਾ। ਤੇ ਆਹ ਦੇਖ ਸਕਦੇ ਹੋ ਬਾਈ ਤੁਸੀਂ, ਮੈਂ 15 ਟਾਈਮ ਕਹਿੰਦੀ ਡਾਕਟਰ ਸਾਹਿਬ ਨੇ ਤੇ 17 ਟਾਈਮ ਕਰਾਈ ਹੋਈ ਆ। ਪਹਿਲੇ ਟਾਈਮ ਆ, ਦੂਜੇ ਟਾਈਮ, ਤੀਜੇ ਟਾਈਮ ਆ, ਤੇ 17 ਟਾਈਮਾਂ ਦੀ ਲਾਈਵ ਚਵਾਈ ਹੋਈ ਹੋਈ ਆ। ਤੇ 19 ਕਿਲੋ 414 ਗ੍ਰਾਮ ਦਾ ਰਿਕਾਰਡ ਆ ਤੇ 8-0 ਫੈਟ ਵਾਲੀ ਆ। ਤੇ ਆਹ ਦੇਖ ਸਕਦੇ ਹੋ ਗੋਪੀ ਵਨ ਦੀ ਧੀ ਇਹ ਹੈਗੀ। ਇਹ PDFA ਦੇ ਵਿੱਚੋਂ ਪਹਿਲਾ ਇਨਾਮ ਜਿੱਤਿਆ ਹੋਇਆ ਇਹਨੇ। ਤੇ ਆਹ ਬਾਈ ਦੇ ਕੋਲ ਆ ਤੇ ਖੀਰੀ ਝੋਟੀ ਹੈ ਜੀ ਇਹ ਹੁਣ। ਤੇ ਦੇਖ ਸਕਦੇ ਹੋ ਜੀ ਤੁਸੀਂ। ਲਓ ਜੀ, ਤੇ ਆਹ ਡਾਕਟਰ ਸਾਹਿਬ ਦਾ ਨੰਬਰ ਹੈਗਾ, ਤੇ ਕਰਿਓ ਜੀ ਫਿਰ ਸ਼ੇਅਰ ਕਰਨਾ ਵੀਡੀਓ ਨੂੰ।